ਸਤਿ ਸ੍ਰੀ ਅਕਾਲ ਜੀ। ਅੱਜ ਆਪਣੇ ਬੇਟੇ ਨੇ ਪਹਿਲਾ ਵਲੋਗ ਸਟਾਰਟ ਕੀਤਾ ਹੈ ਜੀ। ਸਵੇਰ ਹੋ ਚੁੱਕੀ ਹੈ, ਆਪਾਂ ਸਕੂਲ ਨੂੰ ਤਿਆਰ ਹੋ ਚੁੱਕੇ ਹਾਂ। ਆਪਣਾ ਬੇਟਾ ਰੈਡੀ ਹੋ ਚੁੱਕਿਆ ਹੈ ਜੀ ਔਰ ਮਜ਼ਾਕ ਕਰ ਰਿਹਾ ਸੀਗਾ ਔਰ ਮੈਂ ਚਾਹ ਪੀ ਰਹੀ ਸੀ। ਇਹ ਆਪਣਾ ਬੈਗ ਪੈਕ ਕਰ ਰਿਹਾ ਸੀਗਾ। ਫਿਰ ਅਸੀਂ ਜਾਵਾਂਗੇ ਸਕੂਲ। ਸਕੂਲ ਲਈ ਰੈਡੀ ਹੈ ਜੀ, ਅਸੀਂ ਚੱਲ ਪਏ ਸਕੂਲ ਲਈ। ਇਸ ਦਾ ਫਰੈਂਡ ਆ ਗਿਆ ਜੀ, ਜੋ ਇਸ ਦਾ ਚਾਚਾ ਲੱਗਦਾ ਹੈ। ਹੁਣ ਅਸੀਂ ਜਾ ਰਹੇ ਸੀ ਜੀ, ਵੈਨ ਆਉਣ ਵਾਲੀ ਸੀ। ਜਾਂਦੇ ਜਾਂਦੇ ਗੱਲਾਂ ਬਾਤਾਂ ਕਰ ਰਹੇ ਸੀ ਜੀ। ਦੂਸਰਾ ਬੱਚਾ ਇਸ ਨੂੰ ਕਹਿ ਰਿਹਾ ਸੀ, ਤੂੰ ਮੇਰਾ ਭਤੀਜਾ, ਇਹ ਕਹਿ ਰਿਹਾ ਸੀ ਤੂੰ ਮੇਰਾ ਚਾਚਾ। ਇੱਦਾਂ ਹਾਸੀ ਮਜ਼ਾਕ ਕਰਦੇ ਆ ਰਹੇ ਸੀਗੇ। ਇੰਨੇ ਨੂੰ ਵੈਨ ਆ ਗਈ ਸੀ ਜੀ ਆਪਣੀ ਗਲੀ ਤੱਕ ਪਹੁੰਚਦੇ ਪਹੁੰਚਦੇ। ਇਹ ਬਾਅਦ 'ਚ ਆਪਾਂ ਸਕੂਲੋਂ ਆ ਗਏ ਸੀ। ਸਕੂਲੋਂ ਆ ਕੇ ਆਪਾਂ ਆਪਣੇ ਪਿੰਡ ਜਾਣਾ ਸੀ, ਹੋ ਗਏ ਸੀ ਤਿਆਰ। ਉੱਥੇ ਸੀ ਖੇਤ ਭਰਤ ਪਾਉਣ ਦਾ ਕੰਮ, ਤਾਂ ਉੱਥੇ ਜਾ ਰਹੇ ਸੀ ਜੀ। ਮੈਂ ਤਿਆਰ ਹੋ ਰਹੀ ਸੀ ਤਾਂ ਇਹ ਦੋਨੋਂ ਤਿਆਰ ਹੋ ਚੁੱਕੇ ਸੀ ਜੀ। ਬਸ ਇਹ ਬਾਅਦ 'ਚ ਅਸੀਂ ਚਲੇ ਜਾਣਾ ਜੀ, 2 ਦਿਨ ਲਾ ਕੇ ਆਵਾਂਗੇ ਜੀ। ਸੰਡੇ ਦੀ ਛੁੱਟੀ ਸੀ, ਵਿੱਚ ਇੱਕ ਛੁੱਟੀ ਅਸੀਂ ਲੈ ਲਈ ਸੀ ਜੀ। ਹੁਣ ਅਸੀਂ ਰੈਡੀ ਹੋ ਰਹੇ ਹਾਂ ਜੀ। ਅਭੀ ਬੋਲ ਰਿਹਾ ਸੀ ਜੀ ਆਪਾਂ ਕੀ ਕਰਨ ਜਾ ਰਹੇ ਹਾਂ, ਤਾਂ ਉੱਥੇ ਖੇਤ ਮਿੱਟੀ ਪਾਉਣੀ ਸੀ, ਤਾਂ ਕਰਕੇ ਜਾ ਰਹੇ ਸੀ। ਫਿਰ ਘਰ ਕੰਮ ਕਰਵਾਉਣ ਵਾਲਾ ਕੋਈ ਹੈ ਨਹੀਂ, ਮੰਮੀ ਅਤੇ ਇੱਕ ਮਾਮੇ ਦਾ ਬੇਟਾ ਹੈ ਜੀ, ਘਰ 'ਚ ਹੋਰ ਕੋਈ ਹੈ ਨਹੀਂ ਗਾ। ਫਿਰ ਇਸ ਕਰਕੇ ਸਾਨੂੰ ਜਾਣਾ ਪੈ ਰਿਹਾ ਸੀਗਾ ਵੀ ਚਲੋ ਕੰਮ ਦੀ ਕੁਝ ਨਾ ਕੁਝ ਹੈਲਪ ਹੋ ਜੂ। ਤਾਂ ਅਸੀਂ ਸਕੂਟੀ 'ਤੇ ਬੈਠ ਚੁੱਕੇ ਸੀ ਜੀ, ਤਿਆਰ ਹੋ ਚੁੱਕੇ ਸੀ। ਹੁਣ ਅਸੀਂ ਜਾ ਰਹੇ ਸੀ ਜੀ। ਇੱਥੋਂ ਅਸੀਂ ਚੱਲ ਪਏ ਸੀ ਜੀ। ਉਦੋਂ ਬਾਅਦ 'ਚ ਅਸੀਂ ਰੁਕੇ ਪੈਟਰੋਲ ਪੰਪ 'ਤੇ, ਤੇਲ ਪਵਾਇਆ। ਉਸ ਤੋਂ ਬਾਅਦ ਅਭੀ ਕਹਿੰਦਾ ਜੀ ਮੈਂ ਜੂਸ ਪੀਊਂਗਾ। ਇੱਥੇ ਅਸੀਂ ਤੇਲ ਪਵਾ ਰਹੇ ਹਾਂ। ਤੇਲ ਪਵਾ ਕੇ ਅਸੀਂ ਚੱਲ ਪਏ ਸੀ ਜੀ। ਉਦੋਂ ਬਾਅਦ 'ਚ ਅਭੀ ਰੁੱਸ ਗਿਆ ਸੀ ਆਪਣੇ ਡੈਡੀ ਨਾਲ। ਉਹ ਕਹਿੰਦਾ ਮੈਂ ਨਮਕ ਵੱਧ ਪਾਉਣਾ ਜੂਸ 'ਚ। ਫਿਰ ਇਹਨੂੰ ਮਨਾਇਆ, ਇਹ ਕਹਿ ਰਿਹਾ ਸੀ ਮੈਂ ਜੂਸ ਨਹੀਂ ਪੀਂਦਾ। ਇੱਥੇ ਰੁੱਸਿਆ ਖੜ੍ਹਾ ਸੀ ਜੀ ਇਹ। ਉਸ ਤੋਂ ਬਾਅਦ ਅਸੀਂ ਬੈਠ ਗਏ ਸੀ ਦੋਨੋਂ ਦੋਨੋਂ ਬੈਠੇ, ਫਿਰ ਇਹ ਮੰਨ ਚੁੱਕਿਆ ਸੀ ਜੀ। ਉਸ ਤੋਂ ਬਾਅਦ ਅਸੀਂ ਜੂਸ ਪੀ ਲਿਆ। ਇੱਥੇ ਮਜ਼ਾਕ ਕਰ ਰਿਹਾ ਸੀ ਜੀ। ਫਿਰ ਅਸੀਂ ਚੱਲ ਪਏ ਜੀ। ਪਿੰਡ ਪਹੁੰਚ ਗਏ ਸੀਗੇ ਜੀ, ਪਿੰਡ ਦੀ ਹੱਦ 'ਚ ਪਹੁੰਚ ਚੁੱਕੇ ਸੀਗੇ। ਬਸ ਇੱਥੋਂ 2 ਕਿਲੋਮੀਟਰ ਰਹਿ ਗਿਆ ਸੀ ਜੀ ਆਪਣਾ ਪਿੰਡ। ਜਾਂਦੇ ਜਾਂਦੇ ਪਿੰਡ ਜੀ ਗੱਲਾਂ ਬਾਤਾਂ ਕਰਦੇ ਪਹੁੰਚ ਚੁੱਕੇ ਸੀ ਜੀ। ਬਸ ਆਉਣ ਵਾਲਾ ਸੀ ਆਪਣਾ ਪਿੰਡ ਜੀ। ਗੱਲਾਂ ਕਰਦੇ ਪਤਾ ਹੀ ਨਹੀਂ ਲੱਗਿਆ ਕਦੋਂ ਪਹੁੰਚ ਗਏ। ਵੈਸੇ ਸਵਾ ਘੰਟੇ ਦਾ ਰਸਤਾ ਜੀ ਆਪਣੇ ਪਿੰਡ ਦਾ। ਬਸ ਪਿੰਡ ਪਹੁੰਚਣ ਵਾਲੇ ਹਾਂ ਜੀ ਆਪਾਂ।
ਲਓ ਜੀ, ਬਸ ਆਪਣੇ ਘਰ ਆਉਣ ਵਾਲੀ ਨੇ ਇੱਥੇ, ਕਿਉਂਕਿ ਬਹੁਤ ਲੋਕ ਹੁਣ ਖੇਤਾਂ ਵਿੱਚ ਹੀ ਆ ਚੁੱਕੇ ਨੇ ਜੀ। ਪਰ ਆਪਣਾ ਘਰ ਪਿੰਡ 'ਚ ਹੀ, ਬਾਬੇ ਸਾਹਿਬ ਦਾਸ ਦੀ ਜਗ੍ਹਾ ਹੀ ਪਿੰਡ ਵਿੱਚ ਬਣੀ ਹੋਈ ਆਪਣੇ, ਜਿਹਨੂੰ ਰਾਜਾ ਕੰਬਲ ਦਾਸ ਜੀ ਵੀ ਕਿਹਾ ਜਾਂਦਾ ਹੈ ਜੀ। ਜੈ ਬਾਬਾ ਸਾਹਿਬ ਦਾਸ ਜੀ ਦੀ। ਅਸੀਂ ਇੱਥੋਂ ਕ੍ਰੋਸ ਕਰਕੇ ਆਪਣੇ ਘਰ ਨੂੰ ਜਾ ਰਹੇ ਸੀ ਜੀ। ਲਓ ਜੀ, ਆਪਾਂ ਆਪਣੇ ਘਰ ਪਹੁੰਚ ਚੁੱਕੇ ਸੀ। ਘਰ 'ਚ ਮੰਮੀ ਸੀ ਜੀ, ਫਿਰ ਅਸੀਂ ਗੇਟ ਖੁਲ੍ਹਾ ਰਹੇ ਸੀਗੇ। ਟਰੈਕਟਰ ਖੜ੍ਹਾ ਸੀ, ਤੇਲ ਪਵਾ ਕੇ ਲਿਆਏ ਸੀਗੇ। ਉਸ ਤੋਂ ਬਾਅਦ ਦੋ ਤਿੰਨ ਟਰੈਕਟਰ ਹੋਰ ਆ ਕੇ ਰੁਕ ਗਏ ਸੀ। ਆਪਾਂ ਬਸ ਚਾਹ ਪਾਣੀ ਪੀਤਾ ਜੀ, ਫਿਰ ਰੋਟੀ ਟੁੱਕ ਦਾ, ਕਿਉਂਕਿ 6-7 ਵੱਜ ਗਏ ਸੀ। ਉਹਦੇ ਬਾਅਦ 'ਚ ਤਾਏ ਘਰ ਚਲੇ ਗਏ ਸੀ, ਉੱਥੇ ਤੂੜੀ ਪਾ ਰਹੇ ਸੀ। ਅਭੀ ਮਜ਼ਾਕ ਕਰ ਰਿਹਾ ਸੀ, ਕਹਿੰਦਾ ਮੇਰੇ ਡੈਡੀ ਨੂੰ ਫਸਾ ਲਿਆ ਮਾਮਿਆਂ ਨੇ। ਪਰ ਤਾਏ ਵਰਗੇ ਸਾਰੇ ਮਨਾ ਕਰ ਰਹੇ ਸੀ ਜੀ, ਪਰ ਚਲੋ ਕਹਿੰਦੇ ਕੰਮ ਕਰਵਾਉਣੀ ਆਏ, ਕੰਮ ਕਰਵਾ ਦਿੰਦੇ ਆ ਨਾਲ। ਤਾਂ ਫਿਰ ਸੁਬਾਹ ਮਿੱਟੀ ਪਾਉਣ ਲੱਗਣਾ ਸੀ, ਤਾਂ ਕਰਕੇ ਰਾਤ ਨੂੰ ਹੀ ਪਾ ਰਹੇ ਸੀ ਜੀ। ਥੋੜ੍ਹੀ ਜਿਹੀ ਤੂੜੀ ਬਾਹਰ ਪਈ ਸੀਗੀ। ਇੱਥੇ ਹਾਸੀ ਮਜ਼ਾਕ ਚੱਲ ਰਹੇ ਸੀਗੇ। ਅਭੀ ਮਜ਼ਾਕ ਕਰ ਰਿਹਾ ਸੀਗਾ ਆਪਣੇ ਡੈਡੀ ਨੂੰ ਅਤੇ ਮਾਮਿਆਂ ਨੂੰ ਵੀ ਕਰ ਰਿਹਾ ਸੀ ਨਾਲ ਨਾਲ। ਇੰਜੋਇਮੈਂਟ ਕਰਦੇ ਪਤਾ ਹੀ ਨਹੀਂ ਲੱਗਿਆ ਕਦੋਂ ਤੂੜੀ ਪੈ ਗਈ। ਉਦੋਂ ਬਾਅਦ 'ਚ ਆਪਾਂ ਘਰੇ ਆਏ ਤਾਂ ਸਾਰਾ ਵਿਹੜਾ ਭਰ ਚੁੱਕਿਆ ਸੀ ਜੀ ਟਰੈਕਟਰ ਟਰਾਲੀਆਂ ਨਾਲ, ਕਿਉਂਕਿ ਦੋ ਤਿੰਨ ਟਰੈਕਟਰ ਸੀ ਜੀ। ਫਿਰ ਇੱਥੋਂ ਹੀ ਤੇਲ ਪਾ ਕੇ ਤੋਰਨਾ ਸੀ। ਉਦੋਂ ਬਾਅਦ 'ਚ ਢੋਲ ਨਾਲ ਹੀ ਲੈ ਗਏ ਸੀਗੇ ਉੱਧਰ। ਸੁਬਾਹ ਹੋ ਚੁੱਕੀ ਸੀ ਜੀ, ਮੈਂ ਬਣਾ ਰਹੀ ਸੀ ਸਬਜ਼ੀ। ਮੈਂ ਕਿਹਾ ਚਲੋ ਚੁੱਲ੍ਹੇ 'ਤੇ ਜਲਦੀ ਬਣ ਜਾਂਦੀ ਹੈ। ਨਾਲ ਨਾਲ ਮੰਮੀ ਨੂੰ ਫੋਨ ਲਾ ਕੇ ਦੇ ਰਹੀ ਸੀ ਜੀ। ਉਸ ਤੋਂ ਬਾਅਦ ਖੇਤ 'ਚ ਕੰਮ ਚੱਲ ਪਿਆ ਸੀਗਾ ਜੀ, ਮਿੱਟੀ ਪਾ ਰਹੇ ਸੀਗੇ। ਦੁਪਹਿਰ ਦੀ ਰੋਟੀ ਤੋਂ ਬਾਅਦ ਚਲੋ ਅਸੀਂ ਵੀ ਸ਼ਾਮ ਜਿਹੇ ਨੂੰ ਚਲੇ ਗਏ ਸੀਗੇ ਵੀ ਦੇਖ ਆਉਂਦੇ ਚਲੋ ਕਿੰਨੀ ਕੁ ਮਿੱਟੀ ਪੈ ਗਈ ਅਤੇ ਕਿਹੋ ਜਿਹਾ ਵਾਹਣ ਲੱਗ ਰਿਹਾ ਆਪਣਾ। ਤਾਂ ਖੇਤ ਵਗ ਗਏ। ਇੱਧਰ ਮਸ਼ੀਨ ਚੱਲ ਰਹੀ ਹੈ ਜੀ ਇੱਕ ਖੇਤ, ਤਾਂ ਇੱਥੋਂ ਚੱਕ ਕੇ ਆਪਾਂ ਮਿੱਟੀ ਦੂਸਰੇ ਖੇਤ 'ਚ ਪਾ ਰਹੇ ਸੀ ਜੀ, ਆਪਣੇ ਖੇਤ 'ਚ ਵੀ ਦੂਸਰੇ ਖੇਤ 'ਚ। ਉੱਧਰ ਥੋੜ੍ਹਾ ਜਿਹਾ ਰੇਤਲਾ ਵਾਹਣ ਸੀ, ਫਸਲ ਘੱਟ ਹੁੰਦੀ ਸੀ। ਚਲੋ ਅਸੀਂ ਸੋਚਿਆ ਵੀ ਮਿੱਟੀ ਪਾ ਦਈਏ, ਫਸਲ ਵਧੀਆ ਹੋਣ ਲੱਗ ਜਾਊਗੀ, ਕਿਉਂਕਿ ਅੱਜ ਕੱਲ੍ਹ ਤੇਲ ਬਹੁਤ ਮਹਿੰਗਾ ਜੀ, ਓਨਾ ਖਰਚਾ ਕਰ ਲੈਂਦੇ ਆਪਾਂ, ਫਿਰ ਆਪਣੇ ਫਸਲ ਓਨੀ ਹੁੰਦੀ ਨਹੀਂ ਗੀ। ਲਓ ਜੀ, ਇੱਥੇ ਮੰਮੀ ਖੜ੍ਹੇ ਸੀਗੇ। ਫਿਰ ਅਸੀਂ ਕੋਲਡ ਡਰਿੰਕ ਲਿਆਏ ਸੀ ਜੀ ਘਰੋਂ ਚੱਕ ਕੇ ਸਾਰਿਆਂ ਨੂੰ, ਚਲੋ ਸ਼ਾਮ ਨੂੰ ਸਾਰੇ ਕਹਿੰਦੇ ਚਾਹ ਤਾਂ ਪੀਂਦੇ ਨਹੀਂ ਗੇ, ਚਲੋ ਕੋਲਡ ਡਰਿੰਕ ਪੀ ਲੈਣਗੇ ਜੀ। ਇੱਥੇ ਤਾਇਆ, ਮੰਮੀ, ਮੈਂ ਅਤੇ ਅਭੀ ਅਸੀਂ ਚਾਰੋਂ ਆਏ ਸੀਗੇ ਜੀ। ਉਹਦੇ ਬਾਅਦ 'ਚ ਅਭੀ ਇੰਜੋਏ ਕਰ ਰਿਹਾ ਸੀ ਜੀ, ਭੱਜ ਭੱਜ ਕੇ ਇੱਥੇ ਰੋੜੇ ਚੱਕ ਚੱਕ ਮਾਰ ਰਿਹਾ ਸੀ ਇੱਧਰ ਉੱਧਰ।
ਇੱਥੇ ਟਰੈਕਟਰ ਆ ਰਹੇ ਸੀ, ਜਾ ਰਹੇ ਸੀ ਜੀ।
ਬਸ ਇਹ ਵੀ ਤਾਂ ਕਿਸੇ ਚੀਜ਼ ਤੇ ਹੋਊਗੇ।
ਸੋਚਿਆ ਚਲੋ ਯਾਦਾਂ ਹੁੰਦੀਆਂ ਨੇ ਜੀ, ਆਪਾਂ ਕੈਪਚਰ ਕਰ ਲਈਆਂ। ਤਾਇਆ ਜੀ ਬੈਠੇ ਨੇ ਇੱਥੇ, ਚਾਰ ਭਰਾਵਾਂ 'ਚੋਂ ਇੱਕ ਰਹਿ ਗਏ ਨੇ ਜੀ।
ਚਲੋ।
ਚਲੋ ਰੱਬ ਲੰਮੀਆਂ ਉਮਰਾਂ ਬਖਸ਼ੇ, ਤਾਇਆਂ ਦਾ ਵੀ ਪਿਓ ਵਰਗਾ ਸਹਾਰਾ ਹੁੰਦਾ ਜੀ। ਇੱਥੇ ਕੋਲਡ ਡਰਿੰਕ ਪੀ ਰਹੇ ਸੀ ਜੀ। ਉਹ ਵੀਰਾ ਕਹਿੰਦਾ ਮੇਰੇ ਮੂੰਹ 'ਤੇ ਆ ਕੇ ਵੀਡੀਓ ਬਣਾਓ ਜੀ, ਨੈੱਟ 'ਤੇ ਪਾਇਓ, ਫਿਰ ਪਤਾ ਵੀ ਲੱਗੇ ਵੀ ਆਪਾਂ ਭਰਤ ਪਾਈ ਆ। ਮੈਂ ਇੱਥੇ ਵੀਡੀਓ ਬਣਾਉਣ ਲੱਗ ਗਈ ਸੀ ਜੀ। ਕਹਿੰਦਾ ਮੇਰੀ ਵੀਡੀਓ, ਟਰੈਕਟਰ ਦੀ ਵੀਡੀਓ ਅੱਗੇ ਆ ਕੇ ਬਣਾਓ ਜੀ। ਚਲੋ ਆਪਾਂ ਵੀਰੇ ਦੇ ਟਰੈਕਟਰ ਦੀ ਵੀਡੀਓ ਅੱਗੇ ਜਾ ਕੇ ਬਣਾਵਾਂਗੇ ਇਸ ਤੋਂ ਬਾਅਦ। ਇੰਨੇ ਇੱਕ ਟਰਾਲੀ ਹੋਰ ਆ ਗਈ ਜੀ। ਉਸ ਤੋਂ ਅਸੀਂ ਗੱਲਾਂ ਬਾਤਾਂ ਕਰ ਰਹੇ ਸੀਗੇ ਤਾਂ ਅਭੀ ਨੇ ਵੀਡੀਓ ਬਣਾਉਣ ਲੱਗ ਗਿਆ ਜੀ। ਅਸੀਂ ਕਹਿ ਰਹੇ ਸੀ ਕਿੱਥੋਂ ਤੱਕ ਪੈ ਜੂਗੀ ਜੀ, ਕਿਉਂਕਿ 5 ਵੱਜ ਚੁੱਕੇ ਸੀਗੇ। ਚਲੋ ਹੁਣ ਤਾਂ ਦਿਨ ਬਹੁਤ ਵੱਡੇ ਨੇ ਜੀ, ਫਿਰ ਵੀ ਟਾਈਮ ਲੱਗ ਜਾਂਦਾ, ਕਿਉਂਕਿ ਦੂਰ ਪੈ ਜਾਂਦਾ ਜੀ, 5-6 ਕਿਲੋਮੀਟਰ ਦਾ ਡਿਫਰੈਂਸ ਹੈਗਾ ਜੀ ਆਉਣ ਜਾਣਾ, ਇੱਕ ਖੇਤ ਤੋਂ ਦੂਜੇ ਖੇਤ ਜਾਣਾ। 9-10 ਟਰੈਕਟਰ ਲੱਗੇ ਸੀ ਜੀ, ਫਿਰ ਵੀ ਚਲੋ ਟਾਈਮ ਨਾਲ ਕੰਮ ਨਿਬੜ ਗਿਆ ਜੀ। ਇੱਥੇ ਗੱਲਾਂ ਬਾਤਾਂ ਕਰਦੇ ਜੀ। ਅਸੀਂ ਮੰਮੀ ਨੂੰ ਕਹਿ ਰਹੇ ਸੀ ਚੱਲੀਏ, ਤਾਂ ਹੋਰ ਥੋੜ੍ਹਾ ਬਹੁਤਾ ਟਾਈਮ ਰੁਕ ਗਏ ਜੀ। ਇੱਥੇ ਆ ਵੀਰੇ ਦੇ ਟਰੈਕਟਰ ਦੀ ਵੀਡੀਓ ਅਸੀਂ ਮੂਹਰੇ ਬਣਾ ਰਹੇ ਸੀ ਜੀ। ਬਾਅਦ 'ਚ ਦੁਬਾਰਾ ਤੋਂ ਵੀਡੀਓ ਕਹਿੰਦਾ ਮੇਰੇ ਵੀਡੀਓ ਟਰੈਕਟਰ ਦੀ ਅੱਗੇ ਆ ਕੇ ਬਣਾਓ ਜੀ। ਮੰਮੀ ਆ ਗਈ ਸੀ ਜੀ। ਮੰਮੀ ਨੂੰ ਕਹਿ ਰਹੇ ਸੀ ਬਹੁਤ ਵਧੀਆ ਵਾਹਣ ਬਣ ਜੂਗਾ, ਟੈਨਸ਼ਨ ਨਾ ਲਓ ਜੀ। ਚਲੋ ਹੁੰਦੀ ਹੈ ਜੀ ਮਾਵਾਂ ਨੂੰ ਤਾਂ ਟੈਨਸ਼ਨ ਆ ਨਾ, ਕਿਤੇ ਉਹਨਾਂ ਦਾ ਪੁੱਤ ਜਿਉਂਦਾ ਹੁੰਦਾ, ਸਭ ਕੁਛ ਆਪ ਕਰਨਾ ਬਹੁਤ ਔਖਾ ਜੀ, ਘਰ 'ਚ ਸਾਰੇ ਘਰ ਦਾ ਬਿਖਰ ਜਾਣਾ। ਚਲੋ ਬਹੁਤ ਸਪੋਰਟ ਆ ਜੀ ਤਾਇਆ ਚਾਚਿਆਂ ਦੀ, ਫਿਰ ਵੀ ਆਪਣੇ ਤਾਂ ਆਪਣੇ ਹੁੰਦੇ ਆ। ਇੱਥੇ ਅਭੀ ਮੇਰੇ ਨਾਲ ਖੇਡ ਰਿਹਾ ਸੀ ਜੀ। ਅਸੀਂ ਇੱਕ ਦੂਸਰੇ ਵੱਲ ਫਾਈਟ ਕਰ ਕਰ ਡੰਡੇ ਮਾਰ ਰਹੇ ਸੀਗੇ। ਉਸ ਤੋਂ ਬਾਅਦ ਅਸੀਂ ਚਲੇ ਗਏ ਜੀ ਘਰ। ਉਸ ਤੋਂ ਅਸੀਂ ਘਰੇ ਜਾ ਕੇ ਵੀ ਕੰਮ ਕਰਨੇ ਸੀ ਜੀ। ਰਾਤ ਦੇ ਰੋਟੀ ਪਾਣੀ ਦਾ ਟਾਈਮ ਹੋ ਚੁੱਕਿਆ ਸੀ, ਕਿਉਂਕਿ ਸੂਰਜ ਦੀ ਟਿੱਕੀ ਛਿਪਣ ਵਾਲੀ ਸੀਗੀ। ਇੱਥੋਂ ਅਸੀਂ ਗੱਲਾਂ ਬਾਤਾਂ ਕਰਦੇ ਘਰ ਪਹੁੰਚ ਗਏ ਜੀ, ਕਿਉਂਕਿ ਇੱਥੇ ਆਪਣੇ ਥੋੜ੍ਹਾ ਜਿਹਾ ਟਿੱਬਿਆਂ ਵਾਲਾ ਵਾਹਣ ਸੀਗਾ, ਇਹ ਰੇਤਾ ਸੀਗਾ। ਇੱਥੋਂ ਕਰਾਹ ਲਾ ਕੇ ਅੱਗੇ ਵਗ ਗਿਆ ਸੀ ਤਾਂ ਇੱਥੇ ਥੋੜ੍ਹੀ ਜਿਹੀ 1.25 ਕਿੱਲੇ 'ਚ ਫਸਲ ਘੱਟ ਹੁੰਦੀ ਸੀ ਜੀ। ਇੱਥੇ ਚਲੋ ਸੋਚਿਆ ਵੀ ਚਲੋ ਮਿੱਟੀ ਪਾ ਦਿੰਦੇ ਹਾਂ ਜੀ। ਇੱਧਰ ਦੂਸਰੇ ਖੇਤ ਚੱਲ ਰਹੀ ਸੀ ਜੀ ਮਿੱਟੀ ਚੱਕਣ ਵਾਲੀ ਮਸ਼ੀਨ। ਇੱਥੋਂ ਟਰਾਲੀਆਂ ਭਰ ਭਰ ਜਾ ਰਹੀਆਂ ਸੀ। ਅਭੀ ਆਪਣੇ ਮਾਮੇ ਨਾਲ ਬੈਠਾ ਸੀ ਜੀ ਇੱਥੇ। ਅਭੀ ਨੇ ਬਹੁਤ ਇੰਜੋਏ ਕੀਤਾ ਜੀ 2 ਦਿਨ ਖੇਤ।
ਸੂਰਜ ਵੀ ਬਿਲਕੁਲ ਛਿਪਣ ਵਾਲਾ ਹੋ ਚੁੱਕਿਆ ਸੀ ਜੀ। ਬਸ ਇਸ ਤੋਂ ਬਾਅਦ ਇੱਕ ਦੋ ਗੇੜੇ ਹੋਰ ਲੱਗਣੇ ਸੀਗੇ, ਕਿਉਂਕਿ ਇਹ ਤੋਂ ਬਾਅਦ 'ਚ ਤਾਂ ਦਿਨ ਛਿਪ ਗਿਆ ਸੀ ਜੀ। ਚਲੋ ਜਿੰਨਾ ਕੰਮ ਹੋਇਆ ਜੀ ਬਹੁਤ ਨਿਬੜ ਗਿਆ, ਰੱਬ ਦੀ ਮਿਹਰ ਹੋਈ। ਇੱਥੇ ਵੀਡੀਓ ਬਣਾ ਰਹੇ ਸੀ ਆਪਣੀਆਂ, ਸ਼ਾਰਟ ਬਣਾ ਰਹੇ ਸੀਗੇ ਇੰਸਟਾ 'ਤੇ ਪਾਉਣ ਲਈ। ਮਾਮਾ ਭਾਣਜਾ, ਪਰ ਮਾਮਾ ਭਾਣਜਾ ਉੱਡਦੇ ਹੋਏ। ਇੱਥੇ ਫਿਰ ਆਪਣੀ ਵੀਡੀਓ ਐਡੀਟਿੰਗ 'ਚ ਆ ਗਈ ਸੀ ਜੀ। ਖੇਤ ਦੀਆਂ ਵੀਡੀਓ ਪਾਈਆਂ ਸੀ ਜੀ, ਅਸੀਂ ਖੇਤ ਗਏ ਸੀਗੇ ਫਿਰ ਦੇਖਣ ਵੀ ਚਲੋ ਵਧੀਆ ਹੋ ਗਿਆ। ਚਲੋ ਜੀ, ਬਾਅਦ 'ਚ ਅਸੀਂ ਘਰ ਵਾਪਸ ਚਲੇ ਗਏ। ਮਿਲਦੇ ਹਾਂ ਜੀ ਦੂਸਰੀ ਵਲੋਗ 'ਚ। ਧੰਨਵਾਦ।